ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਮੰਡੀਆਂ ਦੇ ਵਿੱਚ ਝੋਨਾ ਆਵੇਗਾ ਤੇ ਬਹੱਤਰ ਘੰਟਿਆਂ ਦੇ ਵਿੱਚ ਕਿਸਾਨਾਂ ਨੂੰ ਝੋਨੇ ਦੀ ਅਦਾਇਗੀ ਹੋਊਗੀ, ਪਰ ਹਾਲਾਤ ਬਿਲਕੁਲ ਹੀ ਉਲਟ ਬਣੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਮੰਡੀਆਂ ਦੇ ਵਿੱਚ ਜਿਹੜੇ ਝੋਨੇ ਦੀਆਂ ਬੋਰੀਆਂ ਪਈਆਂ ਨੇ, ਪਰ ਹਾਲੇ ਤੱਕ ਪੰਦਰਾਂ ਦਿਨ ਹੋ ਚੁੱਕੇ ਨੇ ਕਿਸਾਨਾਂ ਨੂੰ ਝੋਨੇ ਦੀ ਅਦਾਇਗੀ ਨਹੀਂ ਹੋ ਰਹੀ, ਜਿਸ ਕਰਕੇ ਕਿਸਾਨਾਂ ਨੂੰ ਕਾਫੀਆਂ ਦਿੱਕਤਾਂ ਆ ਰਹੀਆਂ ਨੇ। ਇਹ ਪੰਜਾਬ ਦੀ ਕਿਸੇ ਇੱਕ ਮੰਡੀ ਦਾ ਮੰਡੀ ਦੀ ਹਾਲਤ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹੀ ਹਾਲਾਤ ਬਣੇ ਹੋਏ ਨੇ। ਤੇ ਕਿਸਾਨਾਂ ਦਾ ਕਹਿਣਾ ਹੈ ਕਿ ਪਿਛਲੇ ਕਈ ਦਿਨਾਂ ਤੋਂ ਉਹਨਾਂ ਨੂੰ ਜਿਹੜਾ ਹੈ ਝੋਨੇ ਦੀ ਅਦਾਇਗੀ ਨਹੀਂ ਹੋਈ। ਮੰਡੀਆਂ ਦੇ ਵਿੱਚ ਉਹਨਾਂ ਦੀ ਫਸਲ ਬੇਸ਼ੱਕ ਖਰੀਦੀ ਜਾ ਰਹੀ ਹੈ, ਪਰ ਉਹਨਾਂ ਨੂੰ ਪੈਸਾ ਨਹੀਂ ਮਿਲ ਰਿਹਾ। ਸਿਰਫ ਕਿਸਾਨ ਨਹੀਂ, ਆੜ੍ਹਤੀਏ ਵੀ ਇਸ ਸਮੱਸਿਆ ਨਾਲ ਜੂਝ ਰਹੇ ਨੇ। ਆੜ੍ਹਤੀਆਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਕੋਲ ਪੈਸਾ ਆਊਗਾ ਤਦ ਹੀ ਉਹ ਕਿਸਾਨਾਂ ਨੂੰ ਦੇਣਗੇ। ਤੇ ਇਸ ਦੇ ਨਾਲ ਜਿਹੜਾ ਮੰਡੀ ਦੇ ਵਿੱਚ ਕੰਮ ਕਰਨ ਵਾਲੇ ਤਮਾਮ ਲੇਬਰ ਹੈ, ਉਹਨਾਂ ਨੂੰ ਵੀ ਜਿਹੜਾ ਹੈ ਪੈਸੇ ਨਹੀਂ ਮਿਲ ਰਹੇ, ਕਿਉਂਕਿ ਕਿਸਾਨਾਂ ਕੋਲ ਪੈਸਾ ਨਹੀਂ ਆ ਰਿਹਾ। ਤੇ ਇਹ ਜਦੋਂ ਸੂਬਾ ਸਰਕਾਰ ਦਾ ਕਹਿਣਾ ਹੈ ਕਿ ਇਸ ਮਸਲੇ ਜਿਹੜਾ ਪੈਸਾ ਦੇਣਾ ਹੈ ਇਹ ਸੈਂਟਰ ਸਰਕਾਰ ਨੇ ਦੇਣਾ ਹੈ, ਤੇ ਹਾਲੇ ਤੱਕ ਸੈਂਟਰ ਸਰਕਾਰ ਨੇ ਸਿਰਫ ਦਸ ਹਜ਼ਾਰ ਕਰੋੜ ਦੀ ਜਿਹੜੀ ਕਿਸ਼ਤ ਜਾਰੀ ਕੀਤੀ ਹੈ, ਜਿਹੜੀ ਬਾਕੀ ਦੀ ਰਾਸ਼ੀ ਹੈ ਉਹ ਹਾਲੇ ਤੱਕ ਸਰਕਾਰ ਨੇ ਨਹੀਂ ਦਿੱਤੀ, ਸੈਂਟਰ ਸਰਕਾਰ ਨੇ, ਜਿਸ ਕਰਕੇ ਦਿੱਕਤ ਆ ਰਹੀ ਹੈ। ਪੰਜਾਬ ਦੇ ਤਮਾਮ ਕਿਸਾਨ ਆੜ੍ਹਤੀਆਂ ਵੱਲੋਂ ਜਿਹੜਾ ਸੋਮਵਾਰ ਨੂੰ ਇੱਕ ਪ੍ਰੋਟੈਸਟ ਰੱਖਿਆ ਗਿਆ ਹੈ, ਪੂਰੇ ਮੰਡੀਆਂ 'ਚ ਬੰਦ ਕਰਨ ਦਾ ਐਲਾਨ ਕੀਤਾ ਹੈ, ਤਾਂ ਤਾਂ ਕਿ ਜਿਹੜਾ ਉਹਨਾਂ ਨੂੰ ਬਣਦੀ ਰਾਸ਼ੀ ਹੈ, ਜਿਹੜੀ ਉਹਦੀ ਉਹਨਾਂ ਦੀ ਅਦਾਇਗੀ ਰਹਿੰਦੀ ਹੈ, ਉਹ ਛੇਤੀ ਛੇਤੀ ਮਿਲ ਸਕੇ। ਸੁਖਵਿੰਦਰ ਸਿੰਘ, ABP Sanjha, ਮੋਹਾਲੀ।